ਬਈ ਦੁਨੀਆ ਦੇ ਵਿੱਚ ਨਾ ਡਾਕਟਰਾਂ ਨੂੰ ਕਹਿੰਦੇ ਰੱਬ ਦੇ ਰੂਪ ਵਜੋਂ ਵੇਖਿਆ ਜਾਂਦਾ ਸੀ ਅਤੇ ਸੀ, ਮੈਂ ਤਾਂ ਕਹਿ ਰਿਹਾ ਵੀ, ਪਰ ਇਹਨਾਂ ਨੇ ਆਪਣੇ ਕਰੈਕਟਰ, ਆਪਣਾ ਕਿਰਦਾਰ ਇੰਨਾ ਜ਼ਿਆਦਾ ਡੇਗ ਲਿਆ ਵੀ ਬਹੁਤ ਜਗ੍ਹਾ 'ਤੇ ਤੁਸੀਂ ਫਿਲਮਾਂ 'ਚ ਵੀ ਵੇਖਿਆ ਹੋਣਾ, ਹੁਣ ਵੀ ਬਹੁਤ ਮੈਡੀਕਲ ਲਾਈਨ ਗੰਦੀ ਬਹੁਤ ਜ਼ਿਆਦਾ ਹੋ ਚੁੱਕੀ ਆ, ਕਰਪਟ ਬਹੁਤ ਜ਼ਿਆਦਾ ਹੋ ਚੁੱਕੀ ਆ। ਅਤੇ ਇਹ ਦੇਖਿਆ ਗਿਆ ਵੀ ਮ ਮਤਲਬ ਬਹੁਤ ਜ਼ਿਆਦਾ ਸੁਣਨ 'ਚ ਆਇਆ, ਵੇਖਿਆ ਵੀ ਇਹ ਬਹੁਤ ਥਾਵਾਂ 'ਤੇ ਫਿਲਮਾਂ ਦੇ ਵਿੱਚ ਵੀ ਇਹ ਮਰੇ ਪਏ ਬੰਦੇ ਦੇ ਵੈਂਟੀਲੇਟਰ ਲਾ ਕੇ ਪੈਸੇ ਬਣਾਈ ਜਾਂਦੇ ਆ, ਧੱਕੇ ਨਾਲ ਆਪਰੇਟ ਕਰਦੇ ਆ, ਇੱਦਾਂ ਦਾ ਕੁਛ ਚੱਲੀ ਜਾਂਦਾ ਇੰਡੀਆ ਦੇ ਵਿੱਚ ਖਾਸ ਕਰਕੇ, ਬਾਹਰਲੇ ਦੇਸ਼ਾਂ ਬਾਰੇ ਮੈਂ ਕਹਿ ਨਹੀਂ ਸਕਦਾ। ਅਤੇ ਹੁਣ ਆਪਾਂ ਨੇ ਦੇਖਿਆ ਬਈ ਰਾਜਵੀਰ ਜਵੰਦੇ ਦੇ ਕੇਸ ਦੇ ਵਿੱਚ ਅਤੇ ਹੁਣ varinder ghuman ਦੇ ਕੇਸ ਦੇ ਵਿੱਚ ਆਪਾਂ ਕੁਛ ਗੱਲਾਂ ਕਰਦੇ ਹਾਂ ਵੀ ਕੀ ਵਾਕਈ ਡਾਕਟਰ ਰੱਬ ਦਾ ਰੂਪ ਹੁੰਦੇ ਵੀ ਆ ਜਾਂ ਕਿਵੇਂ ਆ। Rajvir jawanda ਬਾਰੇ ਬਈ ਪਹਿਲਾਂ ਵੀ ਬਹੁਤ ਬੰਦਿਆਂ ਨੂੰ ਡਾਊਟ ਸੀਗਾ ਵੀ ਇਹ ਵੈਂਟੀਲੇਟਰ 'ਤੇ ਲਾ ਕੇ ਪੈਸੇ ਬਣਾ ਰਹੇ ਜਾਂ ਇੱਦਾਂ ਉੱਦਾਂ ਹੈ ਨਾ, ਵੀ ਉਹਦੀ ਜਾਨ ਨਹੀਂ ਹੈ। ਇੱਕ ਸਤੀਸ਼ ਐਨ ਜੀ ਓ ਵਾਲਾ ਆ ਭਰਾ ਆ ਆਪਣਾ, ਅਤੇ ਉਹਨੇ ਬੜੇ ਬਖੂਬੀ ਤਰੀਕੇ ਨਾਲ ਇੰਟਰਵਿਊ ਕੀਤੀਆਂ ਅਤੇ ਉਹ ਬੰਦਾ ਕੋਈ ਆਮ ਬੰਦਾ ਨਹੀਂ ਸੀਗਾ, ਉਹ ਬੰਦਾ ਪੀ ਜੀ ਆਈ ਦੇ ਵਿੱਚ ਕੰਮ ਕਰਦਾ, ਐਨ ਜੀ ਓ ਰਨ ਕਰਦਾ, ਅਤੇ ਉਹਨੇ ਪੰਜਾਹ ਹਜ਼ਾਰ ਤੋਂ ਵੱਧ ਬਈ ਆਪਰੇਟ ਕਰਾ ਲਏ ਬ੍ਰੇਨ ਦੇ, ਰੀੜ੍ਹ ਦੀ ਹੱਡੀ ਦੇ, ਅਤੇ ਹੋਰ ਪੰਜਾਹ ਹਜ਼ਾਰ ਤੋਂ ਸੱਤਰ ਹਜ਼ਾਰ ਤੱਕ ਦੱਸਦਾ ਬੰਦਾ ਆਪਦੇ ਮੂੰਹੋਂ ਵੀ ਮੈਂ ਆਪਰੇਟ ਕਰਾਏ ਆ। ਅਤੇ ਉਹ ਬੰਦੇ ਨੂੰ ਬਹੁਤ ਜਾਣਕਾਰੀ, ਉਹ ਬੰਦੇ ਨੇ ਕਮਾਲ ਦੀਆਂ ਦਲੀਲਾਂ ਦਿੱਤੀਆਂ ਸੀ। ਉਹ ਕਹਿੰਦਾ ਮੈਂ ਵੀਹ ਲੱਖ ਰੁਪਇਆ ਦੇਵਾਂਗਾ ਵੀ ਜੇ ਉਹਦੀ ਬੋਡੀ ਦੀ ਇੱਕ ਪਰਸੈਂਟ ਕਿਤਿਓਂ ਵੀ ਮੂਵਮੈਂਟ ਇਹ ਹੋਸਪਿਟਲ ਵਾਲੇ ਦਿਖਾ ਦੇਣ, ਮੈਂ ਵੀਹ ਲੱਖ ਰੁਪਇਆ ਆਪਦੇ ਵੱਲੋਂ ਇਨਾਮ ਦੇਵਾਂਗਾ ਜੇ ਉਹਨੂੰ ਸਹੀ ਕਰ ਦੇਣ। ਵੀ ਉਹ ਹੈ ਨਹੀਂ, ਉਹ ਹੈ ਨਾ ਵੀ ਡੈੱਡ ਹੋ ਚੁੱਕਿਆ ਆ। ਅਤੇ ਉਹਨੇ ਇੱਕ ਬੜੀ ਖੂਬਸੂਰਤ ਦਲੀਲ ਦਿੱਤੀ ਸੀ, ਕਹਿੰਦਾ ਵੀ ਜੇ ਹੁਣ ਉਹਨੂੰ ਵੈਂਟੀਲੇਟਰ ਦੀ ਲੋੜ ਆ, ਵੀ ਉਹਦਾ ਸਾਹ ਵੈਂਟੀਲੇਟਰ 'ਤੇ ਚੱਲਦੇ ਆ, ਵੀ ਉਹ ਦਸ ਵਜੇ ਦਾ ਐਕਸੀਡੈਂਟ ਹੋਇਆ ਅਤੇ ਦੋ ਵਜੇ ਆ ਕੇ ਉਹ ਤੁਹਾਡੇ ਕੋਲ ਐਡਮਿਟ ਹੁੰਦਾ, ਵੀ ਉਹ ਤਾਂ ਜੋ ਸੱਟਾਂ ਵੱਜਣੇ ਸੀ ਉਹ ਤਾਂ ਉਹਦੇ ਦਸ ਵਜੇ ਵੱਜ ਗਈਆਂ, ਅਤੇ ਦੋ ਵਜੇ ਐਡਮਿਟ ਹੁੰਦਾ ਅਤੇ ਦੋ ਵਜੇ ਤੱਕ ਉਹਨੂੰ ਸਾਹ ਕਿਹਨੇ ਦਿੱਤੇ ਆ? ਅਤੇ ਜਿਹਨੇ ਦੋ ਵਜੇ ਦੋ ਵਜੇ ਤੱਕ ਉਹਨੂੰ ਵੈਂਟੀਲੇਟਰ ਦੀ ਲੋੜ ਨਹੀਂ ਸੀ ਅਤੇ ਬਾਅਦ ਦੇ ਵਿੱਚ ਕਿਵੇਂ ਪੈ ਗਈ? ਅਤੇ ਜੇ ਹੁਣ ਵੈਂਟੀਲੇਟਰ ਦੀ ਲੋੜ ਹੈ ਤਾਂ ਦੋ ਵਜੇ ਤੱਕ ਤਾਂ ਉਹਨੂੰ ਫਿਰ ਡੈੱਡ ਹੋ ਜਾਣਾ ਚਾਹੀਦਾ ਸੀ, ਕਿਉਂਕਿ ਸਾਹ 'ਤੇ ਇੱਕ ਮਿੰਟ ਨਾ ਆਵੇ ਬੰਦਾ ਡੈੱਡ ਹੋ ਜਾਂਦਾ ਹੈ ਨਾ। ਸੋ ਉਹਨੇ ਇਹ ਗੱਲ ਕਹੀ ਸੀ ਅਤੇ ਉਹ ਤੋਂ ਬਾਅਦ ਬੜਾ ਰੌਲਾ ਪਿਆ ਅਤੇ ਬਹੁਤ ਲੋਕਾਂ ਦਾ ਹੁਣ ਵੀ ਇਹੀ ਆ ਕਹਿਣਾ ਆ ਵੀ ਜੇ ਉਹ ਸਤੀਸ਼ ਕੁਮਾਰ ਰੌਲਾ ਨਾ ਪਾਉਂਦਾ ਜਾਂ ਥੋ ਇੱਕ ਡਾਕਟਰ ਹਰਸ਼ਿੰਦਰ ਨੇ ਥੋੜ੍ਹਾ ਜਿਹਾ ਚੱਕਿਆ ਅਤੇ ਸ਼ਾਇਦ ਰਾਜਵੀਰ ਜਵੰਦਾ ਨੂੰ ਹੋਰ ਅਟਕਾ ਕੇ ਰੱਖਦੇ ਹੈ ਨਾ। ਸਮਾਂ ਨਹੀਂ ਇਹ ਜਿਹੀਆਂ ਗੱਲਾਂ ਕਰਨ ਦਾ, ਪਰ ਮੈਡੀਕਲ ਲਾਈਨ ਦੇ ਕੁਐਸਚਨ ਉੱਠਣੇ ਬਹੁਤ ਜ਼ਰੂਰੀ ਆ। ਅਤੇ ਇੱਦੋਂ ਇਸ ਹੋਸਪਿਟਲ ਨੇ ਜੋ ਕੀਤਾ, ਇਹਨਾਂ ਦੀ ਇੱਕ ਬ੍ਰਾਂਚ ਅੰਮ੍ਰਿਤਸਰ ਵਿੱਚ ਵਿੱਚ ਵੀ ਆ ਸੇਮ ਹੋਸਪਿਟਲ ਦੀ, ਅਤੇ ਉਹਨਾਂ ਨੇ ਕੱਲ੍ਹ varinder ghuman ਘੁੰਮਣ ਜਿਹੜਾ ਆ ਬੋਡੀ ਬਿਲਡਰ, ਏਸ਼ੀਆ ਦਾ ਸਭ ਤੋਂ ਵੱਡਾ ਬੋਡੀ ਬਿਲਡਰ, ਜਿਹਦਾ ਹੈ ਨਾ ਵੀ ਵੈਜੀਟੇਰੀਅਨ ਕਹਿੰਦੇ ਆ ਉਹਨੂੰ, ਉਹ ਹੈ, ਅਤੇ ਉਹਦੇ ਨਾਲ ਵੀ ਸੇਮ ਹੋਇਆ। ਉਹ ਪਰਿਵਾਰ ਬਹੁਤ ਜ਼ਿਆਦਾ ਅਪਸੈਟ ਆ। ਉਹ ਕਹਿੰਦੇ ਚੰਗਾ ਭਲਾ ਹੱਸਦਾ ਖੇਡਦਾ ਇੱਕ ਆਪਦੇ ਮੋਢੇ ਦੀ ਨਾੜੀ ਦਾ ਆਪਰੇਟ ਕਰਾਉਣ, ਮਸਲ ਦਾ ਕੁਛ ਕਰਵਾਉਣ ਗਿਆ, ਅਤੇ ਉਹਨੂੰ ਡੈੱਡ ਡਿਕਲੇਅਰ ਕਰਤਾ। ਹੁਣ ਪ੍ਰੋਸੀਜਰ ਕੀ ਹੈ? ਪ੍ਰੋਸੀਜਰ ਇੱਦਾਂ ਹੁੰਦਾ ਵੀ ਜਦੋਂ ਕਿਸੇ ਬੰਦੇ ਨੂੰ ਤੁਸੀਂ ਬੇਹੋਸ਼ ਕਰਨਾ, ਉਹਦੇ ਪ੍ਰੋਪਰ ਟੈਸਟ ਹੁੰਦੇ ਆ। ਪੀ ਜੀ ਆਈ ਦੇ ਵਿੱਚ ਤਿੰਨ ਤੋਂ ਚਾਰ ਦਿਨ ਲੈਂਦੇ ਆ। ਜੇ ਤੁਸੀਂ ਕਿਸੇ ਨੂੰ ਬੇਹੋਸ਼ ਕਰਕੇ ਉਹ ਪਹਿਲਾਂ ਨਾ ਉਹਨੂੰ ਹੋਰ ਪੈਰਾਮੀਟਰ ਨਾਲ ਹੀ ਲੰਘਾਇਆ ਜਾਂਦਾ ਆ ਅਤੇ ਉਹਦੇ ਟੈਸਟ ਹੁੰਦੇ ਆ ਪ੍ਰੋਪਰ ਵੀ ਕੀ ਬਾਡੀ ਬੇਹੋਸ਼ ਹੋਣ ਤੋਂ ਬਾਅਦ ਆਪਦੇ ਆਪ ਰਿਕਵਰ ਹੋ ਜਾਏਗੀ, ਨਹੀਂ ਹੋਵੇਗੀ, ਉਹ ਉਹਦੀ ਬਾਡੀ ਦੀ ਕੰਡੀਸ਼ਨ ਕੀ ਹੈ, ਫੇਰ ਉਹਨੂੰ ਬੇਹੋਸ਼ ਕੀਤਾ ਜਾਂਦਾ, ਫੇਰ ਉਹਦਾ ਆਪਰੇਟ ਕੀਤਾ ਜਾਂਦਾ। ਆਪਾਂ ਸੁਣਿਆ ਨਹੀਂ, ਨੋਰਮਲ ਆਪਾਂ ਸੁਣ ਲੈਂਦੇ ਹਾਂ ਕਿ ਪੀ ਜੀ ਆਈ ਦੇ ਵਿੱਚ ਬਹੁਤ ਖੱਜਲ ਖੁਆਰੀ ਹੁੰਦੀ, ਬਹੁਤ ਸਮਾਂ ਲੱਗਦਾ ਹੈ ਨਾ। ਉਹਦਾ ਕਾਰਨ ਇਹ ਆ ਕਿ ਉਹ ਪ੍ਰੋਪਰ ਉਹਨੂੰ ਫੋਲੋ ਕਰਦੇ ਆ, ਪ੍ਰੋਸੀਜਰ ਨੂੰ ਫੋਲੋ ਕਰਦੇ ਆ। ਪਰ ਇੱਥੇ ਨਹੀਂ ਕੀਤਾ ਗਿਆ, ਉਹਨੂੰ ਬੇਹੋਸ਼ ਕਰ ਦਿੱਤਾ ਗਿਆ। ਅਤੇ ਬੇਹੋਸ਼ ਕਰਨ ਦੇ ਵਿੱਚ ਜਿਹੜੀ ਡੋਜ਼ ਦਿੱਤੀ ਗਈ, ਐਨਥੀਸੀਆ ਮੈਂ ਕਹਿੰਦੇ ਉਹਨੂੰ, ਉਹ ਜਿਹੜੀ ਡੋਜ਼ ਦਿੱਤੀ ਗਈ ਉਹ ਕਿੰਨੀ ਦੇਣੀ ਹੈ, ਕਿਉਂਕਿ ਡੋਜ਼ ਦੋ ਤਰੀਕੇ ਨਾਲ ਘੱਟ ਕੰਮ ਕਰਦੀ ਹੈ। ਇੱਕ ਜੇ ਪੇਸ਼ੈਂਟ ਨਸ਼ਾ ਕਰਦਾ ਹੋਵੇ ਉਹਦੇ ਘੱਟ ਕੰਮ ਕਰਦੀ ਹੈ, ਇੱਕ ਪੇਸ਼ੈਂਟ ਦਾ weight ਵੱਧ ਹੋਵੇ। ਹੋ ਸਕਦਾ ਉਹਦੇ ਪਰਿਵਾਰ ਦਾ ਕਹਿਣਾ ਕਿ ਜਦੋਂ ਡੋਜ਼ ਦਿੱਤੀ ਗਈ ਉਹਨੂੰ ਉਹਦੀ ਬੋਡੀ ਹੈ ਜਿਹੜੀ ਉਹ ਨੀਲੀ ਹੋ ਗਈ। ਉਹਨੂੰ ਪਹਿਲਾਂ ਡੋਜ਼ ਦਿੱਤੀ ਗਈ, ਰੱਬ ਜਾਣੇ ਉਹਦਾ ਕੋਈ ਆਪਰੇਸ਼ਨ ਦੇ ਦੌਰਾਨ ਨਾੜੀ ਕੱਟੀ ਗਈ। ਇਹ ਉਹਦੇ ਪਰਿਵਾਰ ਦੇ ਕਲੇਮ ਹੈ, ਮੇਰੇ ਕਲੇਮ ਨਹੀਂ ਗੇ। ਉਹ ਕਹਿੰਦੇ ਪਹਿਲਾਂ ਡੋਜ਼ ਦਿੱਤੀ ਗਈ ਅਤੇ ਹੋ ਸਕਦਾ ਉਹ ਮਤਲਬ ਉਹ ਡੋਜ਼ ਨੇ ਪ੍ਰੋਪਰ ਕੰਮ ਨਾ ਕੀਤਾ ਗਿਆ ਹੋਵੇ ਅਤੇ ਉਹਦੀ ਜਿਹੜੀ ਡੋਜ਼ ਆ ਉਹਦੀ ਜਿਹੜੀ ਮਾਤਰਾ ਹੈ ਉਹ ਵਧਾ ਦਿੱਤੀ ਗਈ ਹੋਵੇ ਅਤੇ ਡੋਜ਼ ਵਧਣ ਤੋਂ ਬਾਅਦ ਉਹ ਹੋ ਸਕਦਾ ਹੋਸ਼ ਦੁਬਾਰਾ ਉਹਦੀ ਮਤਲਬ ਬਲੋਕੇਜ ਹੋ ਗਈ ਬੋਡੀ ਦੇ ਵਿੱਚ ਜਾਂ ਰਿਐਕਟ ਇੱਦਾਂ ਦਾ ਕੀਤਾ, ਉਹ ਦੁਬਾਰਾ ਹੋਸ਼ ਦੇ ਵਿੱਚ ਆ ਹੀ ਨਾ ਸਕਿਆ ਹੋਵੇ। ਇਹਦੇ ਪਰਿਵਾਰ ਦੇ ਕਲੇਮ ਆ, ਹੈ ਨਾ। ਅਤੇ ਦੂਜੀ ਗੱਲ ਉਹਦੇ ਕਹਿੰਦੇ ਬਾਡੀ ਨੀਲੀ ਪੈ ਗਈ, ਉਹ ਕਿਉਂ ਨੀਲੀ ਪਈ ਹੈ? ਕਿਉਂਕਿ ਆਪਰੇਸ਼ਨ ਤਾਂ ਨੋਰਮਲ ਸੀ। ਅਗਲੀ ਗੱਲ ਪਰਿਵਾਰ ਵਾਲੇ ਕਹਿੰਦੇ ਵੀ ਕੋਈ ਸਾਨੂੰ ਸੀ ਸੀ ਟੀ ਵੀ ਫੁਟੇਜ ਨਹੀਂ ਦੇ ਰਹੇ। ਇਹ ਉਹਦੇ ਪਰਿਵਾਰ ਦੇ ਕਲੇਮ ਆ ਵੀ ਜਿਹੜੀ ਉੱਥੇ ਤੁਸੀਂ ਜਦੋਂ, ਕਿਉਂਕਿ ਰਿਕਾਰਡ ਹੁੰਦਾ ਅੰਦਰ, ਜਾਂ ਜਿਹੜੇ ਮਹਿੰਗੇ ਹੋਸਪਿਟਲ ਆ ਉਹਨਾਂ ਦੇ ਅੰਦਰ ਨਾ ਕੈਮਰੇ ਲੱਗੇ ਹੁੰਦੇ ਆ, ਆਪਰੇਟ ਵਗੈਰਾ ਸਾਰਾ ਰਿਕਾਰਡ ਹੁੰਦਾ ਆ। ਉਹ ਕਹਿੰਦੇ ਸਾਨੂੰ ਸੀ ਸੀ ਟੀ ਵੀ ਫੁਟੇਜ ਨਹੀਂ ਦੇ ਰਹੇ। ਅਤੇ ਪਰਿਵਾਰ ਵਾਲਿਆਂ ਦਾ ਇਹ ਕਲੇਮ ਹੈ ਵੀ ਜਦੋਂ ਹੀ ਅਪ ਉਹਦੀ ਡੈਥ ਹੁੰਦੀ ਹੈ ਅਤੇ ਜਿਹੜੇ ਡਾਕਟਰਾਂ ਨੇ ਸਾਰਿਆਂ ਨੇ ਆਪਰੇਟ ਕੀਤਾ ਉਹ ਸਾਰੇ ਚੱਲ ਗਏ, ਇਨਕਲੂਡ ਐਮ ਡੀ ਵਗੈਰਾ ਹੋਰ ਸਾਰੇ ਉਹ ਹੋਸਪਿਟਲ ਤੋਂ ਚਲੇ ਗਏ, ਸਿਰਫ ਛੋਟੇ ਵਰਕਰ ਰਹਿ ਗਏ। ਉਹ ਕਿਉਂ ਗਏ, ਕਿੱਥੇ ਗਏ, ਕਿਉਂ ਜਵਾਬ ਨਹੀਂ ਦੇ ਰਹੇ? ਅਗਲੀ ਗੱਲ ਪਰਿਵਾਰ ਦਾ ਕਹਿਣਾ ਹੈ ਕਿ ਜਿਹੜੇ ਨਾ ਕਾਗਜ਼ਾਂ ਦੇ ਵਿੱਚ ਡੈਥ ਆਫ ਕੋਸ ਲਿਖਿਆ ਹੋਇਆ, ਉਹਦੇ ਵਿੱਚ ਇਹ ਨਹੀਂ ਲਿਖ ਰਹੇ ਕਿ ਉਹਨੂੰ ਅਟੈਕ ਡਿਊਰਿੰਗ ਆਪਰੇਟ ਆਇਆ, ਵੀ ਆਪਰੇਸ਼ਨ ਕਰਦੇ ਸਮੇਂ ਉਹਦੀ ਡੈਥ ਹੋਈ ਹੈ, ਇਹ ਨਹੀਂ ਲਿਖਿਆ ਜਾ ਰਿਹਾ। ਸਿਰਫ ਨੈਚੁਰਲ ਡੈਥ ਲਿਖ ਕੇ ਉਹਨੂੰ ਪੱਲਾ ਝਾੜ ਰਹੇ ਆ। ਅਤੇ ਇਹ ਅੱਜ ਦੇ ਹਾਲਾਤ ਹੋਏ ਪਏ ਆ। ਅਤੇ ਇੱਕ ਗੱਲ ਬਈ ਸੇਮ ਹੋਸਪਿਟਲ ਦੀ ਮੈਂ ਥੋੜ੍ਹੀ ਲੰਬੀ ਹੋ ਜੂਗੀ, ਪੁਰਾਣੀ ਗੱਲ ਦੱਸਦਾ। ਅਠਾਈ ਜੁਲਾਈ ਦੋ ਹਜ਼ਾਰ ਇੱਕੀ ਨੂੰ ਨਾ ਇਸੇ ਹੋਸਪਿਟਲ ਜਿਹਦਾ ਨਾਂ ਫੋਰਟੀ ਹੋਸਪਿਟਲ ਆ ਮੋਹਾਲੀ, ਇੱਥੇ ਕੀ ਹੁੰਦਾ, ਇੱਕ ਪੇਸ਼ੈਂਟ ਦਾ ਨਾਂ ਆ ਹਰਸ਼ਿਤ ਵਰਮਾ, ਮੈਂ ਤੁਹਾਨੂੰ ਨਾਂ ਦੱਸ ਰਿਹਾ, ਹਰਸ਼ਿਤ ਵਰਮਾ ਨਾਂ ਦਾ ਪੇਸ਼ੈਂਟ ਆਉਂਦਾ ਇਸ ਹੋਸਪਿਟਲ ਦੇ ਵਿੱਚ। ਉਹ ਕੋਵਿਡ, ਉਦੋਂ ਕੋਵਿਡ ਦਾ ਦੌਰ ਸੀ, ਕੋਵਿਡ ਉਦੋਂ ਨੈਗੇਟਿਵ ਆ ਗਿਆ। ਉਹਦੇ ਲੀਵਰ 'ਚ ਪ੍ਰੋਬਲਮ ਸੀ, ਲੀਵਰ ਦੇ ਵਿੱਚ ਪਾਣੀ ਭਰਦਾ ਸੀ, ਹੈ ਅਤੇ ਕਾਫੀ ਜ਼ਿਆਦਾ ਬਿਮਾਰ ਸੀ ਉਹ। ਉਹ ਆਪਣੀ ਅੰਤਿਮ ਕੰਡੀਸ਼ਨ 'ਤੇ ਸੀਗਾ ਨਾ, ਸਾਲ ਕੱਢ ਜਾਂਦਾ, ਦੋ ਸਾਲ, ਚਾਰ ਸਾਲ, ਕਹਿ ਨਹੀਂ ਸਕਦੇ ਕਿਉਂਕਿ ਰੱਬ ਦੇ ਰੰਗ ਹੁੰਦੇ ਆ। ਅਤੇ ਉਹਦੇ ਨਾਲ ਕੀ ਹੁੰਦਾ, ਉਹ ਅਠਾਈ ਜੁਲਾਈ ਦੋ ਹਜ਼ਾਰ ਇੱਕੀ ਨੂੰ ਐਡਮਿਟ ਹੁੰਦਾ ਅਗਲੇ ਇੱਕ ਦੋ ਦਿਨ ਦੇ ਵਿੱਚ ਨਾ ਉਹਦੇ ਨਾਲ ਪਾਣੀ ਕੱਢਣ ਦੀ, ਬੋਡੀ 'ਚੋਂ ਲੀਵਰ 'ਚੋਂ ਪਾਣੀ ਕੱਢਣ ਦੀ ਜਿਹੜੀ ਉਹ ਹੁੰਦੀ ਹੈ ਨਾ ਵਿਧੀ ਹੁੰਦੀ ਆ, ਉਹਨੂੰ ਟੈਪਿੰਗ ਕਹਿੰਦੇ ਆ, ਟੈਪਿੰਗ ਪ੍ਰੋਸੀਜਰ ਹੁੰਦਾ ਉਹ। ਅਤੇ ਉਹ ਕੱਢ ਰਹੇ ਆ, ਪਾਣੀ ਕੱਢ ਰਹੇ ਆ, ਅਤੇ ਉੱਥੇ ਨਾ ਉਹ ਪੇਸ਼ੈਂਟ ਪਿਆ ਆ ਅਤੇ ਉਹਨੂੰ ਡਾਕਟਰ ਗੱਲਾਂ ਕਰਦੇ ਸੁਣਦੇ ਆ। ਡਾਕਟਰ ਨੇ ਇੱਕ ਸੀਨੀਅਰ ਡਾਕਟਰ ਨੇ ਇਹ ਗੱਲ ਕਿਹਾ, ਉਹਨੇ ਜੂਨੀਅਰ ਡਾਕਟਰ ਦਾ ਨਾਂ ਲਿਆ, ਡਾਕਟਰ ਦਾ ਜੂਨੀਅਰ ਦਾ ਨਾਂ ਸੀਗਾ ਛਾਵੜਾ। ਉਹਨੇ ਕਿਹਾ ਵੀ ਡਾਕਟਰ ਛਾਵੜਾ ਨੇ ਨਾ ਵੀ ਟੈਪਿੰਗ ਸਹੀ ਤਰੀਕੇ ਨਾਲ ਨਹੀਂ ਕੀਤੀ, ਉਹਨੇ ਗਲਤ ਟੈਪਿੰਗ ਕੀਤੀ ਹੈ ਅਤੇ ਇਸ ਕਰਕੇ ਉਹਦਾ ਆਕਸੀਜਨ ਲੈਵਲ ਲੋ ਹੋ ਗਿਆ ਅਤੇ ਪੇਸ਼ੈਂਟ ਦੀ ਜਿਹੜੀ ਟੈਪਿੰਗ ਹੈ ਦੁਬਾਰਾ ਕਰਨੀ ਪਊਗੀ। ਉਹਨੇ ਜਦੋਂ ਇਹ ਗੱਲਾਂ ਕੀਤੀਆਂ ਤਾਂ ਜਿਹੜਾ ਪੇਸ਼ੈਂਟ ਸੀਗਾ ਡਾਕਟਰ ਹਰਸ਼ਿਤ ਵਰਮਾ, ਉਹਨੇ ਇਹ ਗੱਲਾਂ ਆਪਦੇ ਕੰਨਾਂ ਨਾਲ ਸੁਣੀਆਂ, ਪਰ ਉਹ ਬੋਲ ਨਹੀਂ ਸਕਿਆ ਕਿਉਂਕਿ ਉਹਦੇ ਮੂੰਹ 'ਤੇ ਮਾਸਕ ਲੱਗਾ ਸੀਗਾ। ਅਤੇ ਹੁਣ ਜਦੋਂ ਉਹ ਬੋਲ ਨਹੀਂ ਸਕਦਾ, ਉਹਨੇ ਉੱਥੇ ਕੁਛ ਨਹੀਂ ਕੀਤਾ, ਉਹ ਡਾਕਟਰ ਚਲੇ ਗਏ, ਉਹਦੀ ਵਾਈਫ ਆਉਂਦੀ ਆ। ਇਹ ਦੇਖੋ, ਮੈਂ ਤੁਹਾਨੂੰ ਸਾਰੀ ਗੱਲ ਮੈਂ ਤਾਂ ਦੱਸ ਰਿਹਾ, ਇਹ ਗੂਗਲ 'ਤੇ ਪਈ ਹੈ, ਮੈਂ ਤੁਹਾਨੂੰ ਨਾਂ ਦੱਸ ਰਿਹਾ, ਡੇਟ ਦੱਸ ਰਿਹਾ ਵੀ ਇੰਨੀ ਤਰੀਕ ਨੂੰ ਇੱਦਾਂ। ਤੁਸੀਂ ਜੇ ਤੁਹਾਨੂੰ ਕਿਸੇ ਨੂੰ ਵੀ ਡਾਊਟ ਲੱਗੇ ਜਾਂ ਕਹਾਣੀ ਕਾਲਪਨਿਕ ਲੱਗੇ, ਤੁਸੀਂ ਗੂਗਲ ਕਰ ਸਕਦੇ ਹੋ ਇਹਨੂੰ। ਹੁਣ ਹੁੰਦਾ ਕੀ ਹੈ, ਜਦੋਂ ਉਹਦੀ ਸ਼ਾਮ ਨੂੰ ਸ਼ਾਮੀ ਵਾਈਫ ਆਉਂਦੀ ਹੈ, ਉਹ ਆਪਦੀ ਵਾਈਫ ਨੂੰ ਇੱਕ ਪਰਚੀ ਦੇ ਇੱਕ ਕਾਗਜ਼ 'ਤੇ ਲਿਖ ਕੇ ਦੱਸਦਾ ਵੀ ਆਹ ਡਾਕਟਰ ਦਾ ਨਾਮ ਹੈ, ਇਹਨੇ ਇੱਦਾਂ ਇੱਦਾਂ ਮੈਨੂੰ ਗਲਤ ਦਵਾਈ ਦਿੱਤੀ ਆ ਜਾਂ ਗਲਤ ਟੈਪਿੰਗ ਕੀਤੀ ਆ ਅਤੇ ਇੱਦਾਂ ਇੱਦਾਂ ਡਾਕਟਰ ਗੱਲਾਂ ਕਰਦੇ ਸੀਗੇ। ਇੱਕ ਦੋ ਦਿਨ ਅਗਲੇ ਦੇ ਅਗਲੇ ਦਿਨ ਜਾਂ ਦੂਜੇ ਦਿਨ ਜਦੋਂ ਵੀ ਉਹਦੀ ਵਾਈਫ ਨਾਲ ਉਹਦੀ ਮੁਲਾਕਾਤ, ਉਹ ਸਾਰੇ ਕੁਝ ਲਿਖ ਕੇ ਦਿੰਦਾ। ਅਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਅੱਠ ਅਗਸਤ ਨੂੰ, ਅਠਾਈ ਜੁਲਾਈ ਨੂੰ ਐਡਮਿਟ ਹੁੰਦਾ, ਇੱਕ ਦੋ ਦਿਨ ਦੇ ਵਿੱਚ ਉਹਦਾ ਕੰਮ ਸ਼ੁਰੂ ਹੁੰਦਾ ਟਰੀਟਮੈਂਟ, ਅਤੇ ਅੱਠ ਅਗਸਤ ਨੂੰ ਉਹਦੀ ਡੈਥ ਹੋ ਜਾਂਦੀ ਹੈ। ਅਤੇ ਉਹਦੀ ਵਾਈਫ ਹੈ ਜਿਹੜੀ, ਉਹ ਕੰਜ਼ਿਊਮਰ ਕੋਰਟ ਦੇ ਵਿੱਚ ਇਸ ਹੋਸਪਿਟਲ ਦੇ ਖਿਲਾਫ ਕੇਸ ਕਰਦੀ ਆ ਵੀ ਇੱਦਾਂ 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 ਜਿਹੜੇ ਆ ਮੇਰੇ ਹਸਬੈਂਡ ਦੀ ਡੈਥ ਹੋਈ ਆ, ਅਤੇ ਆਹ ਉਹਦੀ ਹੱਥ ਨਾਲ ਲਿਖੀ ਹੋਈ ਪਰਚੀ ਨੂੰ ਕੋਰਟ ਜਿਹੜਾ ਸੈਕਸ਼ਨ ਥਰਟੀ ਟੂ ਜਿਹੜਾ ਉਹ ਲਾਅ ਆ, ਉਹਦੇ ਹਿਸਾਬ ਨਾਲ ਜਿਹੜੀ ਉਹਦਾ ਆਖਰੀ ਬਿਆਨ, ਉਹਨੂੰ ਬਿਆਨ ਸਮਝਿਆ ਜਾਂਦਾ ਆ, ਅਤੇ ਉਹ ਕੇਸ ਜਿੱਤਦੀ ਆ ਅਤੇ ਫੋਰਟਿਸ ਹੋਸਪਿਟਲ ਨੂੰ ਪੰਜਾਹ ਲੱਖ ਰੁਪਇਆ ਜਿਹੜਾ ਜੁਰਮਾਨਾ ਕੋਰਟ ਕਰਦਾ ਆ। ਸਿਰਫ ਜੁਰਮਾਨਾ ਹੀ ਨਹੀਂ ਕਰਦਾ, ਕਿਉਂਕਿ ਕੇਸ ਲੱਗਣ ਨੂੰ ਟਾਈਮ ਲੱਗ ਗਿਆ, ਕੇਸ ਚੱਲਣ ਨੂੰ। ਅੱਠ ਅਗਸਤ ਦੋ ਹਜ਼ਾਰ ਇੱਕੀ ਨੂੰ ਉਹ ਪੇਸ਼ੈਂਟ ਦੀ ਡੈਥ ਹੁੰਦੀ ਆ। ਉੱਦਣ ਤੋਂ ਲੈ ਕੇ ਨੌ ਪਰਸੈਂਟ ਵਿਆਜ ਜਿਹੜਾ ਆ ਉਹ ਹਰਸ਼ਿਤ ਵਰਮਾ ਦੇ ਪਰਿਵਾਰ ਨੂੰ ਪੰਜਾਹ ਲੱਖ ਦੇ ਉੱਤੇ ਵਿਆਜ ਵੀ ਦੇਣ ਦਾ ਹੁਕਮ ਕਰਦੀ ਆ ਕੋਰਟ। ਅਤੇ ਇਹ ਗੱਲ ਹੋਸਪਿਟਲ ਨੇ ਬਹੁਤ ਜ਼ਿਆਦਾ ਲੈਵਲ 'ਤੇ ਬਾਹਰ ਆਉਣ ਹੀ ਨਹੀਂ ਦਿੱਤੀ, ਕਿਉਂਕਿ ਹੋਸਪਿਟਲ ਦੀ ਬਦਨਾਮੀ ਹੁੰਦੀ ਆ। ਸੋ ਇੱਦਾਂ ਦੇ ਇਹ ਹੋਸਪਿਟਲ ਇੱਦਾਂ ਦੇ ਕੰਮ ਕਰਦੇ ਆ। ਤੁਹਾਨੂੰ ਕੀ ਲੱਗਦਾ, ਇਹ ਡਾਕਟਰ ਆ ਜਿਹੜੇ ਆ ਵਾਕਈ ਵੀ ਇਹ ਰੱਬ ਦਾ ਰੂਪ ਹੈਗੇ ਆ ਜਾਂ ਨਹੀਂ ਹੈਗੇ ਆ? ਮੈਂ ਤੁਹਾਨੂੰ ਇੱਕ ਹੋਰ ਗੱਲ ਐਡ ਕਰਕੇ ਦੱਸਦਾ ਵੀ ਜਿਹੜੀਆਂ ਦਵਾਈਆਂ ਏ, ਇਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਘਪਲਾ ਹੁੰਦਾ ਆ। ਚੰਡੀਗੜ੍ਹ ਦਾ ਮਸ਼ਹੂਰ ਇੱਕ ਬਹੁਤ ਵੱਡਾ ਹੋਸਪਿਟਲ ਆ, ਉਹਦਾ ਜਿਹੜਾ ਮੈਡੀਕਲ ਆ ਨਾ, ਮੈਡੀਕਲ ਸਟੋਰ ਛੋਟਾ ਜਿਹਾ ਐਮਰਜੈਂਸੀ ਵਾਰਡ ਦੇ ਵਿੱਚ, ਉਹਦਾ ਮਹੀਨੇ ਦਾ ਉਹ ਠੇਕੇਦਾਰੀ ਸਿਸਟਮ 'ਤੇ ਰੈਂਟ 'ਤੇ ਚੜ੍ਹਦਾ, ਉਹਦਾ ਮਹੀਨੇ ਦਾ ਡੇਢ ਕਰੋੜ ਤੋਂ ਵੱਧ ਰੈਂਟ ਇੱਕ ਮਹੀਨੇ ਦਾ ਆ। ਅਤੇ ਤੁਸੀਂ ਦੇਖੋ ਵੀ ਜਿਹੜੀ ਇੱਕ ਛੋਟੀ ਜਿਹੀ ਸ਼ੋਪ ਦਾ ਡੇਢ ਕਰੋੜ ਰੁਪਈਆ ਰੈਂਟ ਆ, ਠੀਕ ਆ, ਉਹਨੇ ਡੇਢ ਕਰੋੜ ਰੁਪਈਆ ਮਹੀਨੇ ਦਾ ਦੇਣਾ ਆ, ਅਤੇ ਉਹਦੀ ਕਮਾਈ ਕਿੰਨੀ ਹੋਊਗੀ, ਉਹਦੀ ਸੇਲ ਕਿੰਨੀ ਹੋਊਗੀ, ਉਹਦੇ ਦਵਾਈਆਂ ਦੇ ਵਿੱਚ ਬੱਚਤ ਕਿੰਨੀ ਹੋਊਗੀ। ਇਹ ਇੱਕ ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਧੰਦਾ ਆ। ਅਤੇ ਹੁਣ ਜਿਹੜੇ ਬੰਦੇ ਇਹਦੇ ਖਿਲਾਫ ਬੋਲਦੇ ਆ, ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਉਹਨੂੰ ਪੈਸੇ ਦੇ ਕੇ ਜਾਂ ਕਿਸੇ ਵੀ ਤਰੀਕੇ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇੰਨੀਆਂ ਗੱਲਾਂ ਸੁਣਨ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਜ਼ਰੂਰ ਦੱਸਿਓ।